ਸੰਗਤ ਨੂੰ ਸਾਰਿਆਂ ਨੂੰ ਬਹੁਤ ਖੁਸ਼ੀਆਂ ਮਿਲਦੀਆਂ, ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ।
ਹਰ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਕੋਈ ਬਾਹਰ ਜਾਂਦਾ, ਕਿਸੇ ਦੀ, ਬੜੇ ਲੋਕੀ ਬਿਮਾਰ ਵੀ ਠੀਕ ਹੁੰਦੇ ਇੱਥੋਂ।
ਮਤਲਬ ਇੱਕ ਪੰਗਤ ਜਿਹੜੀ ਵਿੱਚ ਦੋ ਢਾਈ ਹਜ਼ਾਰ ਬੰਦਾ ਬੈਠਦਾ ਵਾ ਤੇ ਤੀਹ ਪੈਂਤੀ ਪੰਗਤਾਂ ਸਾਰੀ ਦਿਹਾੜੀ 'ਚ ਲੱਗਦੀਆਂ। ਤੁਸੀਂ ਆਪੇ ਕਾਊਂਟ ਕਰ ਲਓ ਕਿ ਕਿੰਨੀ ਸੰਗਤ ਹੋ ਸਕਦੀ ਹੈ।
ਬਾਬਾ ਜੀ ਬਹੁਤ ਕੁਝ ਦਿੰਦੇ ਆ ਇੱਥੇ, ਬਹੁਤ ਸ਼ਰਧਾ, ਲੋਕੀ ਦੂਰੋਂ ਦੂਰੋਂ ਇੱਥੇ ਚੁਪਹਿਰਾ ਕੱਟਣ ਆਉਂਦੇ ਆ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਰ ਐਤਵਾਰ ਸੰਗਤ ਜਿਹੜੀ ਦੂਰੋਂ ਦੂਰੋਂ ਚੁਪਹਿਰਾ ਕੱਟਣ ਆਉਂਦੀ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਲੰਗਰ ਹਾਲ ਵਿਖੇ, ਜਿੱਥੇ ਕਿ ਜਿਹੜੀਆਂ ਸੰਗਤਾਂ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਤੇ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਸੰਗਤ ਦੂਰੋਂ ਦੂਰੋਂ ਆਉਂਦੀ, ਉਹਨਾਂ ਲਈ ਜਿਹੜਾ ਲੰਗਰ ਤਿਆਰ ਕੀਤਾ ਜਾਂਦਾ ਹੈ। ਸੋ ਆਪਾਂ ਗੱਲਬਾਤ ਕਰਾਂਗੇ ਕੁਝ ਇੱਥੇ ਸੇਵਾ ਕਰ ਰਹੇ ਜਿਹੜੇ ਉਹਨਾਂ ਨਾਲ ਤੇ ਜਾਣਾਂਗੇ ਕਿਸ ਤਰ੍ਹਾਂ ਜਿਹੜੀ ਇਹ ਸੇਵਾ ਪੂਰੀ ਨਿਭਾਈ ਜਾਂਦੀ ਹੈ। ਅਤੇ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿਸ ਤਰ੍ਹਾਂ ਜਿਹੜਾ ਵਾ ਆਟਾ, ਜਿਹੜੀ ਆਟੇ ਦੇ ਨਾਲ ਜਿਹੜੀ ਇੱਥੇ ਪੂਰੀ ਜਿਹੜੀ ਰੋਟੀ ਬਣਾਈ ਜਾ ਰਹੀ ਹੈ, ਜਿਹੜੇ ਲੰਗਰ ਵਿੱਚ ਜਿਹੜੇ ਪ੍ਰਸ਼ਾਦੇ ਹੁੰਦੇ ਨੇ ਉਹਨਾਂ ਨੂੰ ਬਣਾਇਆ ਜਾ ਰਿਹਾ ਹੈ। ਸੋ ਜਿਹੜੀ ਸੰਗਤ ਜਿਹੜੀ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੁੰਦੀ ਹੈ, ਨਾਲ ਹੀ ਨਾਲ ਜਿਹੜੀ ਆਪਣੇ ਤਨ ਮਨ ਧਨ ਤੋਂ ਜਿਹੜੀ ਸੇਵਾ ਨਿਭਾਉਂਦੀ ਹੈ। ਸੋ ਆਪਾਂ ਜਿਹੜੀ ਹੈ ਦੂਰੋਂ ਦੂਰੋਂ ਸੰਗਤ ਨਾਲ ਜਿਹੜੀ ਆਪਾਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਸ ਤਰ੍ਹਾਂ ਸੰਗਤ ਜਿਹੜੀ ਆਉਂਦੀ ਹੈ ਤੇ ਇੱਥੇ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਅਤੇ ਹੋਰ ਵੀ ਜਿਹੜੀ ਇਹ ਸੰਗਤ ਨਾਲ ਗੱਲਬਾਤ ਕਰਕੇ ਜਾਣਾਂਗੇ ਕਿਸ ਤਰ੍ਹਾਂ ਜਿਹੜੀ ਇੱਥੇ ਸੇਵਾ ਪੂਰੀ ਜਿਹੜੀ ਦੂਰੋਂ ਦੂਰੋਂ ਆ ਕੇ ਨਿਭਾਈ ਜਾਂਦੀ ਹੈ। ਅਤੇ ਜਿਹੜੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਸਰਦੀਆਂ ਵਿੱਚ, ਗਰਮੀਆਂ ਵਿੱਚ, ਜਿਹੜਾ ਵੀ ਮੌਸਮ ਹੋਵੇ ਉਸ ਦੇ ਵਿੱਚ ਜਿਹੜੀ ਸੰਗਤ ਦੂਰੋਂ ਦੂਰੋਂ ਆ ਕੇ ਇੱਥੇ ਜਿਹੜੀ ਹੈ ਸੰਗਤ ਜਿਹੜੀ ਸੇਵਾ ਤੋਂ ਬਿਲਕੁਲ ਵੀ ਨਜ਼ਰਅੰਦਾਜ਼ ਨਹੀਂ ਕਰਦੀ ਹੈ ਤੇ ਆਪਣੇ ਤਨ ਮਨ ਧਨ ਤੋਂ ਜਿਹੜੀ ਸੇਵਾ ਨਿਭਾਉਂਦੀ ਹੈ। ਸੋ ਆਪਾਂ ਸੰਗਤ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਸ ਤਰ੍ਹਾਂ ਜਿਹੜੀ ਹੈ ਸੰਗਤ ਜਿਹੜੀ ਇੱਥੇ ਸੇਵਾ ਨਿਭਾ ਰਹੀ ਹੈ। ਸੋ ਆਪਾਂ ਸੰਗਤ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਸ ਤਰ੍ਹਾਂ ਜਿਹੜੀ ਇਹ ਸੰਗਤ ਦੂਰੋਂ ਦੂਰੋਂ ਕਿੱਥੋਂ ਕਿੱਥੋਂ ਆਉਂਦੀ ਹੈ। ਸੋ ਆਪਾਂ ਸੰਗਤ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਤੁਸੀਂ ਕਿੱਥੋਂ ਆਉਂਦੇ ਹੋ ਅਤੇ ਇੱਥੇ ਜਿਹੜੀ ਗੁਰੂ ਸਾਹਿਬਾਨ ਦੀਆਂ ਕਿੰਨੀਆਂ ਖੁਸ਼ੀਆਂ ਜਿਹੜੀਆਂ ਨੇ ਮਿਲ ਰਹੀਆਂ ਨੇ, ਜਿਹੜੀ ਸੰਗਤ ਦੂਰੋਂ ਦੂਰੋਂ ਆਉਂਦੀ ਪਈ ਹੈ?
ਅਸੀਂ ਕਲਾਨੌਰ ਆਉਂਦੇ ਆ। ਸੰਗਤ ਨੂੰ ਸਾਰਿਆਂ ਨੂੰ ਬਹੁਤ ਖੁਸ਼ੀਆਂ ਮਿਲਦੀਆਂ, ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ।
ਤੇ ਲਗਭਗ ਕਿੰਨੇ ਸਮੇਂ ਤੋਂ ਜਿਹੜੀ ਇਹ ਸੰਗਤ ਆਣੀ ਸ਼ੁਰੂ ਹੋ ਜਾਂਦੀ ਤੇ ਇਹ ਲੰਗਰ ਜਿਹੜੀ ਬਣਾਉਣੇ ਸ਼ੁਰੂ ਕਰ ਦਿੰਦੇ ਨੇ?
ਇਹ ਤੇ ਰ- ਰਾਤ ਤੋਂ ਹੀ ਡਹਿ ਪੈਂਦੇ ਨੇ।
ਅ, ਸ- ਅ, ਸਵੇਰੇ ਸਵੇਰੇ ਹੀ? ਸਵੇਰੇ ਸਵੇਰੇ ਹੀ। ਸੋ ਅ, ਦਰਸ਼ਕੋ, ਤੁਹਾਨੂੰ ਦੱਸ ਦਈਏ ਕਲਾਨੌਰ ਤੋਂ ਆਉਂਦੇ ਨੇ ਅਤੇ ਅਤੇ ਜਿਹੜੀ ਇਹ ਲਗਭਗ ਸਵੇਰੇ ਹੀ ਜਿਹੜੀ ਇਹ ਪੰਜ ਵਜੇ ਜਿਹੜੀ ਸਵੇਰੇ ਜਿਹੜੀ ਇਹ ਸੰਗਤ ਜਿਹੜੀ ਸੇਵਾ ਕਰਨੀ ਸ਼ੁਰੂ ਕਰ ਦਿੰਦੀ ਹੈ। ਸੋ ਆਪਾਂ ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ ਹਾਂ, ਸੋ ਉਹਨਾਂ ਤੋਂ ਵੀ ਜਾਣਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਸੋ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿਸ ਤਰ੍ਹਾਂ ਜਿਹੜੀਆਂ ਗੁਰੂ ਸਾਹਿਬਾਨ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀ ਸੰਗਤ ਜਿਹੜੀ ਕਿੰਨੀ ਦੂਰੋਂ ਦੂਰੋਂ ਆਉਂਦੀ?
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਤਲਬ ਹਰ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਕੋਈ ਬਾਹਰ ਜਾਂਦਾ, ਕਿਸੇ ਦੀ, ਬੜੇ ਲੋਕੀ ਬਿਮਾਰ ਵੀ ਠੀਕ ਹੁੰਦੇ ਇੱਥੋਂ। ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਆ। ਹਾਂਜੀ।
ਤੇ ਤੁਸੀਂ ਕਿੱਥੋਂ ਆਉਂਦੇ ਹੋ?
ਅਸੀਂ ਬਟਾਲੇ ਤੋਂ।
ਬਟਾਲੇ ਤੋਂ ਲਗਭਗ ਸਵੇਰੇ ਹੀ ਆਉਣਾ ਸ਼ੁਰੂ ਹੋ ਜਾਂਦੇ ਹੋ?
ਹਾਂ, ਸਵੇਰ ਤੋਂ, ਮਨੇਰ ਤੋਂ, ਮਤਲਬ ਕਿ ਰਾਤ ਦਿਨ ਖੁੱਲਾ ਰਹਿੰਦਾ ਬਾਬਾ ਜੀ ਦਾ ਦਰਬਾਰ।
ਮਹਾਰਾਜ ਦਾ ਲੰਗਰ ਚਾਲੂ ਦਿਨ ਰਾਤ ਚੱਲਦਾ।
ਸੋ ਦਰਸ਼ਕੋ, ਤੁਹਾਨੂੰ ਦਿਖਾਇਆ ਕਿਸ ਤਰ੍ਹਾਂ ਜਿਹੜੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਅਤੇ ਇੱਥੇ ਸੇਵਾ ਨਿਭਾਉਂਦੀ ਹੈ ਤੇ ਜਿਹੜੀ ਲੰਗਰ ਦੀ ਸੇਵਾ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਸ਼ਰਧਾ ਭਾਵਨਾ ਨਾਲ ਕੀਤੀ ਜਾਂਦੀ ਹੈ। ਸੋ ਆਪਾਂ ਹੋਰ ਵੀ ਜਿਹੜੀ ਹੈ ਸੇਵਾਦਾਰ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਾਂਗੇ ਕਿਸ ਤਰ੍ਹਾਂ ਜਿਹੜੀ ਸੇਵਾ ਨਿਭਾਈ ਜਾਂਦੀ ਹੈ ਅਤੇ ਇੱਥੇ ਕਿੰਨਾ ਕੁ ਜਿਹੜੀ ਜਿਹੜੀ ਅ, ਜਿਹੜੀ ਸੰਗਤ ਜਿਹੜੀ ਆਉਂਦੀ ਹੈ ਤੇ ਲੰਗਰ ਹਾਲ ਵਿੱਚ ਜਿਹੜੀ ਹੈ ਲੰਗਰ ਛਕ ਕੇ ਜਾਂਦੀ ਹੈ। ਸੋ ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਤੁਹਾਡੇ ਕੋਲ ਜਾਣਨਾ ਚਾਹਾਂਗੇ, ਲਗਭਗ ਕਿੰਨੀ ਜਿਹੜੀ ਇੱਥੇ ਕਿੰਨੇ ਕੁਇੰਟਲ ਆਟਾ ਜਿਹੜਾ ਆਇਆ ਆਂਦਾ ਹੈ ਤੇ ਗਿਣਤੀ ਕਿੰਨੀ ਕਰ ਸਕਦੇ ਕਿ ਨਹੀਂ ਕਰ ਸਕਦੇ?
ਅੰਤ ਨਹੀਂ ਕੋਈ ਵੀ, ਅੰਤ ਨਹੀਂ ਕੋਈ ਵੀ, ਕੁਛ ਨਹੀਂ ਅੰਤ ਕੋਈ ਵੀ।
ਅੰਤ ਨਹੀਂ। ਤੇ ਕੀ ਅ, ਮਤਲਬ ਅ, ਲਗਭਗ ਕਿੰਨੀ ਕੁ ਸੰਗਤ ਜਿਹੜੀ ਪੰਗਤ ਵਿੱਚ ਬੈਠ ਕੇ ਜਿਹੜੀ ਹੈ ਲੰਗਰ ਛਕਦੀ ਹੈ?
ਮਤਲਬ ਇੱਕ ਪੰਗਤ ਜਿਹੜੀ ਵਿੱਚ ਦੋ ਢਾਈ ਹਜ਼ਾਰ ਬੰਦਾ ਬੈਠਦਾ ਵਾ ਤੇ ਤੀਹ ਪੈਂਤੀ ਪੰਗਤਾਂ ਸਾਰੀ ਦਿਹਾੜੀ 'ਚ ਲੱਗਦੀਆਂ। ਤੁਸੀਂ ਆਪੇ ਕਾਊਂਟ ਕਰ ਲਓ ਕਿ ਕਿੰਨੀ ਸੰਗਤ ਹੋ ਸਕਦੀ ਹੈ।
ਤੇ ਅ, ਗੁਰੂ ਸਾਹਿਬਾਨ ਦੀ ਇੰਨੀ ਅਪਾਰ ਕਿਰਪਾ ਹੋ ਰਹੀ ਹੈ ਤੇ ਇਸ ਸੰਗਤ ਨੂੰ ਕੀ ਕਹਿਣਾ ਚਾਹੋਗੇ? ਦੂਰੋਂ ਜਿਹੜੀ ਜਿਹੜੀ ਸੰਗਤ ਆਂਦੀ, ਕਿੰਨੀਆਂ ਖੁਸ਼ੀਆਂ ਜਿਹੜੀਆਂ, ਕਿੰਨੀਆਂ ਅਸੀਸਾਂ ਦੇ ਕੇ ਜਾਂਦੀ ਹੈ ਸੇਵਾ ਜਿਹੜੀ ਕਰਦੀ?
ਮੈਂ ਨਾ ਕੀ ਅੰਤ ਨਹੀਂ, ਬੜੀ ਬੜੀ ਦੂਰੋਂ ਦਾ ਸੰਗਤ ਆ ਰਹੀ ਆ, ਪਤਾ ਨਹੀਂ ਕਿ ਕਿਹੜੇ ਕਿਹੜੇ ਹਿਮਾਚਲ ਤੱਕ ਸੰਗਤ ਆ ਰਹੀ ਆ। ਹਿਮਾਚਲ ਤੱਕ ਉਸ ਸੰਗਤ ਆਉਂਦੀ, ਇੱਥੇ ਬੈਠਦੀ ਹੈ ਇੱਕ ਬੀਬੀ ਆਣ ਕੇ, ਉਹ ਹਿਮਾਚਲ ਤੱਕ ਉਹ ਇੱਕ ਐਤਵਾਰ ਛੱਡ ਕੇ ਅਗਲੇ ਐਤਵਾਰ ਆਉਂਦੀਆਂ ਨੇ, ਇੱਕ ਐਤਵਾਰ ਛੱਡਦੇ ਬੱਸ ਆਉਂਦੀ ਆ ਫਿਰੋਜ਼ਪੁਰ, ਫਰੀਦਕੋਟ, ਇੱਥੋਂ ਇੱਥੋਂ ਦੂਰੋਂ ਦੂਰੋਂ ਜਲੰਧਰ ਤੱਕ ਸੰਗਤ ਆ ਰਹੀ ਆ।
ਜਿੰਨੀ ਮਹਿਮਾ ਕੀਤੀ ਜਾਵੇ ਗੁਰੂ ਸਾਹਿਬਾਨ ਦੀ।
ਮੈਂ ਨਾ ਕੋਈ ਨਹੀਂ, ਬਾਪੂ ਜੀ ਦੀ ਬੜੀ ਕਿਰਪਾ ਵਾ, ਬਹੁਤ ਜ਼ਿਆਦਾ ਕਿਰਪਾ ਵਾ।
ਤੇ ਕਿੰਨੀ ਸਵੇਰੇ ਕਿੰਨੇ ਵਜੇ ਜਿਹੜੀ ਸੰਗਤ ਜਿਹੜੀ ਸੇਵਾ ਕਰਨੀ ਸ਼ੁਰੂ ਕਰ ਦਿੰਦੀ ਹੈ?
ਰਾਤ ਨੂੰ ਬਾਰਾਂ ਵਜੇ ਤੋਂ ਸ਼ੁਰੂ ਹੋ ਜਾਂਦਾ ਕੰਮ।
ਰਾਤ ਤੋਂ ਬਾਰਾਂ।
ਹਾਂ, ਸ਼ਨੀਵਾਰ ਤੋਂ ਬਾਰਾਂ ਵਜੇ ਤੋਂ ਲੈ ਕੇ ਤੇ ਸ਼ਾਮ ਦੇ ਬਾਰਾਂ, ਅੱਜ ਬਾਰਾਂ ਵਜੇ ਤੱਕ ਇਹੋ ਕੰਮ ਚੱਲਦਾ ਰਹੇਗਾ।
ਸੋ ਦਰਸ਼ਕੋ, ਤੁਸੀਂ ਵੇਖਿਆ ਕਿਸ ਤਰ੍ਹਾਂ ਜਿਹੜੀ ਸੰਗ ਅ, ਦੱਸਿਆ ਗਿਆ ਕਿ ਕਿਸ ਤਰ੍ਹਾਂ ਜਿਹੜੀ ਬਾਰਾਂ ਵਜੇ ਹੀ ਜਿਹੜੀ ਹੈ ਸ਼ਨੀਵਾਰ ਜਿਹੜੀ ਹੈ ਅ, ਬਾਰਾਂ ਵਜੇ ਜਿਹੜੀ ਸੰਗਤ ਜਿਹੜੀ ਆ ਕੇ ਤੇ ਸੇਵਾ ਕਰਨੀ ਸ਼ੁਰੂ ਕਰ ਦਿੰਦੀ ਹੈ ਤੇ ਜਿਹੜੀ ਦੂਰੋਂ ਦੂਰੋਂ ਜਿਹੜੀ ਸੰਗਤ ਹੈ ਉਹ ਬਹੁਤ ਹੀ ਖੁਸ਼ ਹੋ ਕੇ ਬਹੁਤ ਹੀ ਸੇਵਾ ਕਰਦੀ ਹੈ। ਅਤੇ ਆਪਾਂ ਹੋਰ ਵੀ ਜਿਹੜੀ ਸੰਗਤ ਨਾਲ ਗੱਲਬਾਤ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ, ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿਸ ਤਰ੍ਹਾਂ ਜਿਹੜੀ ਸੰਗਤ ਇੱਥੇ ਆ ਕੇ ਜਿਹੜੀ ਇੰਨੀ ਸ਼ਰਧਾ ਭਾਵਨਾ ਨਾਲ, ਖੁਸ਼ੀ ਨਾਲ ਗੁਰੂ ਸਾਹਿਬਾਨ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ, ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ, ਬਾਬਾ ਜੀ ਬਹੁਤ ਕੁਝ ਦਿੰਦੇ ਆ ਇੱਥੇ, ਬਹੁਤ ਸ਼ਰਧਾ, ਲੋਕੀ ਦੂਰੋਂ ਦੂਰੋਂ ਇੱਥੇ ਚੁਪਹਿਰਾ ਕੱਟਣ ਆਉਂਦੇ ਆ। ਇਤਵਾਰ ਨੂੰ ਇਹ ਚੁਪਹਿਰਾ ਹੁੰਦਾ ਵੈ, ਚੁਪਹਿਰਾ ਹੁੰਦਾ ਹੈ, ਲੋਕੀ ਬਹੁਤ ਸ਼ਰਧਾ ਨਾਲ ਆਉਂਦੇ ਨੇ, ਦੂਰੋਂ ਦੂਰੋਂ ਲੋਕੀ ਆਉਂਦੇ ਨੇ, ਬਹੁਤ ਸੇਵਾ ਭਾਵ ਹੈ ਕਿਉਂਕਿ ਬਾਬਾ ਜੀ ਬਹੁਤ ਕੁਝ ਦਿੰਦੇ ਨੇ ਕਿ ਇਹਦੀ ਕੋਈ ਅਸੀਮ ਕਿਰਪਾ ਹੀ ਨਹੀਂ ਹੈ ਜਿੰਨਾ ਕੁ ਬਾਬਾ ਜੀ ਦਿੰਦੇ ਆ ਸਾਨੂੰ।
ਜੀ ਦਰਸ਼ਕੋ, ਫਿਰ ਇਹ ਸਾਰੀ ਸੰਗਤ ਦਾ ਇਹੀ ਕਹਿਣਾ ਮੈਂ ਕਿ ਜਿਹੜੀ ਸੰਗਤ ਵੱਲੋਂ ਸੇਵਾ ਕੀਤੀ ਜਾਂਦੀ ਹੈ ਉਹ ਬਹੁਤ ਹੀ ਜ਼ਿਆਦਾ ਜਿਹੜੀ ਸ਼ਰਧਾ ਭਾਵਨਾ ਨਾਲ ਕੀਤੀ ਜਾਂਦੀ ਹੈ। ਦੂਰੋਂ ਜਿਹੜੀ ਸ਼- ਅ, ਸੰਗਤ ਆਉਂਦੀ ਹੈ ਉਹ ਤਨ ਮਨ ਧਨ ਨਾਲ ਪੂਰੀ ਸੇਵਾ ਨਿਭਾਉਂਦੀ ਹੈ ਅਤੇ ਸ਼ਨੀਵਾਰ ਹੀ ਰਾਤ ਨੂੰ ਬਾਰਾਂ ਵਜੇ ਜਿਹੜਾ ਹੈ ਚੁਪਹਿਰਾ ਜਿਹੜਾ ਹੈ ਕੱਟਣ ਵਾਸਤੇ ਸੰਗਤ ਆ ਜਾਂਦੀ ਹੈ ਤੇ ਲੰਗਰ ਹਾਲ ਵਿੱਚ ਜਿਹੜੀ ਹੈ ਲੰਗਰ ਬਣਨਾ ਸ਼ੁਰੂ ਕਰ ਦਿੰਦੀ ਹੈ ਤੇ ਐਤਵਾਰ ਪੂਰੀ ਰਾਤ ਬਾਰਾਂ ਵਜੇ ਤੱਕ ਜਿਹੜੀ ਇਹ ਲੰਗਰ ਬਣਦੇ ਹੀ ਰਹਿੰਦੇ ਨੇ। ਸੋ ਇਸ ਦੇ ਨਾਲ ਹੀ ਤੁਹਾਨੂੰ ਦਰਸ਼ਨ ਕਰਵਾਏ ਗੁਰੂ ਸਾਹਿਬਾਨ ਦੇ ਚਰਨਾਂ ਵਿੱਚ ਜਿਹੜੀ ਸੰਗਤ ਬੈਠੀ ਹੈ ਅਤੇ ਉਹ ਜਿਹੜੀ ਲੰਗਰ ਸੇਵਾ ਕਰ ਰਹੇ ਨੇ, ਧੰਨ ਨੇ ਇਹ ਜਿਹੜੇ ਨੇ ਅ, ਜਿਹੜੀ ਸੇਵਾ ਨਿਭਾਉਂਦੇ ਨੇ, ਸ਼ਨੀਵਾਰ ਰਾਤ ਨੂੰ ਹੀ ਬੈਠ ਜਾਂਦੇ ਨੇ ਤੇ ਸੇਵਾ ਕਰਦੇ ਨੇ। ਇਸ ਦੇ ਨਾਲ ਹੀ ਕੈਮਰਾਮੈਨ ਅਰਸ਼ਦੀਪ ਦੇ ਨਾਲ ਮੈਂ ਸੁਨੀਆ, Great Punjab TV ਅੰਮ੍ਰਿਤਸਰ।